ਆਦਿ ਮਨਾ ਕੇ ਪਹਿਰਾ ਸਤਿਗੁਰ ਨਾਨਕ ਦੇਵ ਨੂੰ, ਆਦਿ ਮਨਾ ਕੇ ਪਹਿਰਾ ਸਤਿਗੁਰ ਨਾਨਕ ਦੇਵ ਨੂੰ, ਪੈਰੀ ਚੱਕਰ ਲਾ ਕੇ ਨੌ ਖੰਡ ਦੁਨੀਆ ਤਾਰੀ। ਭਿਆਨਕ ਕਲ ਯੁੱਗ ਦੇ ਵਿੱਚ ਚੱਕਰ ਲਾਇਆ ਬਾਬੇ ਨੇ, ਭਿਆਨਕ ਕਲ ਯੁੱਗ ਦੇ ਵਿੱਚ ਚੱਕਰ ਲਾਇਆ ਬਾਬੇ ਨੇ। ਰਚ ਕੇ ਗੁਰਬਾਣੀ ਨੂੰ ਤਪੀ ਲੁਕਾਈ ਠਾਰੀ। ਕੀਤਾ ਗਿਆਨ ਮੱਕੇ ਵਿੱਚ ਕਾਜੀ ਅਤੇ ਮੁਲਾਣਿਆਂ ਨੂੰ, ਕੀਤਾ ਗਿਆਨ ਮੱਕੇ ਵਿੱਚ ਕਾਜੀ ਅਤੇ ਮੁਲਾਣਿਆਂ ਨੂੰ, ਦਿੱਤਾ ਫੇਰ ਮੱਕੇ ਨੂੰ ਮੈਂ ਜਾਵਾਂ ਬਲਿਹਾਰੀ। ਵਿੱਚ ਬਗਦਾਦ ਸ਼ਹਿਰ ਦੇ ਲੱਖ ਪਤਾਲ ਦਿਖਾ ਕੇ ਤੇ, ਉਹ ਲੱਖਾਂ ਦੇਖ ਆਕਾਸ਼ ਸੁੱਧ ਬੁੱਧ ਭੁੱਲ ਗਏ ਸਾਰੀ। ਸੁੱਕੇ ਬਾਗ ਪਲਾਂ ਵਿੱਚ ਹਰੇ ਬਣਾਤੇ ਬਾਬੇ ਨੇ, ਸੁੱਕੇ ਬਾਗ ਪਲਾਂ ਵਿੱਚ ਹਰੇ ਬਣਾਤੇ ਬਾਬੇ ਨੇ। ਮੋਰ ਪਪੀਹੇ ਬੋਲਣ ਫੁੱਲ ਕੇ ਸਿਰ ਉਚਾਰੀ। ਬਾਬੇ ਤੇਰੀ ਬਾਣੀ ਪੁਰਸ਼ ਬਣਾਉਂਦੀ ਨਾਰੀ ਤੋਂ, ਬਾਬੇ ਤੇਰੀ ਬਾਣੀ ਪੁਰਸ਼ ਬਣਾਉਂਦੀ ਨਾਰੀ ਤੋਂ, ਮੁਰਦੇ ਜਿਉਂਦੇ ਕੀਤੇ ਤੇਰੀ ਲੀਲਾ ਨਿਆਰੀ। ਹੋ ਪਾਣੀ ਲੈਣ ਵਾਸਤੇ ਤੋਰਿਆ ਸੀ ਮਰਦਾਨੇ ਨੂੰ, ਪਾਣੀ ਲੈਣ ਵਾਸਤੇ ਤੋਰਿਆ ਸੀ ਮਰਦਾਨੇ ਨੂੰ, ਅੱਗਿਓਂ ਪੁੱਠਾ ਪੈ ਗਿਆ ਕਹਿੰਦੇ ਬਲੀ ਕੰਧਾਰੀ। ਪਹਿਲਾ ਪੰਜਾ ਲਾ ਕੇ ਪਰਬਤ ਰੋਕਿਆ ਦਾਤੇ ਨੇ, ਪਾਣੀ ਡਿੱਗੇ ਪਹਾੜੋਂ ਬੇੜੀ ਡੁੱਬਦੀ ਤਾਰੀ।
ਹੋ ਫੇਰ ਤੈਂ ਤਪੇ ਕੜਾਹੇ ਟਾਰੇ ਠਾਰੇ ਕੌਡੇ ਰਾਗ ਸਿਰੇ, ਫੇਰ ਤੈਂ ਤਪੇ ਕੜਾਹੇ ਠਾਰੇ ਕੌਡੇ ਰਾਗ ਸਿਰੇ। ਦੈਂਤੋਂ ਪਣੇ ਦੇਵਤੇ ਨਜ਼ਰ ਮੇਰ ਦੀ ਮਾਰੀ, ਰੀਠੇ ਮੀਠੇ ਕੀਤੇ ਅੰਬ ਲਗਾ ਤੇ ਅੱਕਾਂ ਨੂੰ ਮੈਂ ਸਾਰੀ ਕੇ, ਰੀਠੇ ਮੀਠੇ ਕੀਤੇ ਅੰਬ ਲਗਾ ਤੇ ਅੱਕਾਂ ਨੂੰ, ਲਾਉਂਦੇ ਪਹਿਲੇ ਦਿਨ ਤੋਂ ਨਾਲ ਗਰੀਬਾਂ ਯਾਰੀ। ਸਿੱਧੇ ਰਸਤੇ ਪਿਆਇਆ ਗਿਆਨ ਜਿਤਾ ਕੇ ਸਿੱਧਾਂ ਨੂੰ, ਸਿੱਧੇ ਰਸਤੇ ਪਾਇਆ ਗਿਆਨ ਜਿਤਾ ਕੇ ਸਿੱਧਾਂ ਨੂੰ, ਲਿਖਿਆ ਸਿੱਧ ਕੋਸਟ ਵਿੱਚ ਸਿੱਧ ਮੰਨ ਗਏ ਹਾਰੀ। ਲੱਖਾਂ ਕੋੜੀ ਤਾਰੇ ਸੱਜਣ ਬਣਾਤਾ ਠੱਗਾਂ ਨੂੰ ਮੈਂ ਸਾਰੀ ਕੇ, ਲੱਖਾਂ ਕੋੜੀ ਤਾਰੇ ਸੱਜਣ ਬਣਾਤਾ ਠੱਗਾਂ ਨੂੰ, ਭਿਆਨਕ ਕਲਯੁਗ ਦੇ ਵਿੱਚ ਤੇਰੀ ਸਿੱਕੇਦਾਰੀ। ਹੋ ਭਾਈ ਲਾਲੋ ਵਾਂਗੂ ਜੋਰਾ ਸਿੰਘ ਮੁਸਾਫਿਰ ਨੂੰ, ਭਾਈ ਲਾਲੋ ਵਾਂਗੂ ਜੋਰਾ ਸਿੰਘ ਮੁਸਾਫਿਰ ਨੂੰ, ਲਾ ਕੇ ਚਰਨੀ ਦਾਤਾ ਦੱਸ ਦਿਓ ਇੱਕ ਵਾਰੀ, ਹੋ ਲਾ ਕੇ ਚਰਨੀ ਦਾਤਾ ਦੱਸ ਦਿਓ ਇੱਕ ਵਾਰੀ।